ਇਹ ਕਿਹੜੇ ਪਿੰਡੋਂ? ਅੜਾਂਗ ਤੋਂ। ਬਹੁਤ ਮੁਬਾਰਕ।
ਧੰਨਵਾਦ ਜੀ।
ਇਹ ਕਿਹੜਾ ਪਿੰਡ ਹੈ? ਹੈਂਡੀਕੈਪ ਬੱਚਾ। ਸਤਿ ਸ਼੍ਰੀ ਅਕਾਲ। ਚਲਾ ਲੇਗਾ ਬੇਟਾ? ਕਿਹੜੇ ਪਿੰਡੋਂ?
ਵਿਰਕਾਂ ਤੋਂ ਜੀ।
ਵਿਰਕਾਂ ਤੋਂ?
ਹਾਂਜੀ, ਹਾਂਜੀ।
ਠੀਕ ਹੈ। ਲੈ, ਹੱਥ ਤਾਂ ਕੰਮ ਕਰਦੇ ਹੀ ਹੈ। ਚੱਲ ਵਧੀਆ ਫਿਰ, ਕਮਾਈ ਕਰੀਂ ਆਪਦੀ ਤੂੰ। ਆਹ ਲੈ ਫੜ, ਬਹੁਤ ਮੁਬਾਰਕਾਂ। ਤੂੰ ਕਹਿੰਦਾ ਸੀ ਮੇਰਾ ਈ ਰਿਕਸ਼ਾ ਵੀ ਵਿਕ ਗਿਆ, ਤਾਂ ਦਿੱਤਾ ਤੈਨੂੰ। ਹੁਣ ਰੋਣਾ ਨੀਗਾ, ਰੋਣਾ ਨਹੀਂ, ਆਪਦੀ ਕਮਾਈ ਕਰਨੀ ਹੈ, ਠੀਕ ਹੈ? ਹਾਂ, ਕੋਈ ਨਹੀਂ, ਸਮੱਸਿਆ ਸਾਰੀਆਂ ਹੱਲ ਹੋ ਜਾਂਦੀਆਂ, ਹਿੰਮਤ ਨਹੀਂ ਛੱਡੀਦੀ ਹੁੰਦੀ। ਉਹ ਬਿਜਲੀ ਵਾਲਾ ਵੀ ਹੋ ਜਾਊਗਾ, ਹੁਣ ਤੂੰ ਕਮਾਈ ਕਰ ਆਪਦੀ। ਇਹ ਕਿਹੜੇ ਪਿੰਡੋਂ?
ਇਹ ਵਾਰਡ ਨੰਬਰ ਰਵਿਦਾਸ ਨਗਰ।
ਲਓ ਜੀ, ਬਹੁਤ ਮੁਬਾਰਕਾਂ। ਲਓ ਜੀ, ਬਹੁਤ ਬਹੁਤ ਮੁਬਾਰਕਾਂ।
ਤੇ ਪਾਰਟੀ ਕਰਦੇ ਯਾਰ ਹੁਣ।